ਮੈਨੂੰ ਇੱਕ ਕੁੜੀ ਨੇ ਕਮੈਂਟ ਕੀਤਾ, ਕਹਿੰਦੀ ਵੀਰੇ ਤੁਸੀਂ ਇੰਡਸਟਰੀ 'ਚ ਇਕੱਲੇ ਬੰਦੇ ਜਿਹੜੇ ਜਗਤ ਵੀਰਾ ਹੋ, ਕਹਿੰਦੇ ਹਰੇਕ ਕੁੜੀ, ਮਤਲਬ ਹਰੇਕ ਕੁੜੀ ਤੁਹਾਨੂੰ ਵੀਰਾ ਕਹਿੰਦੀ ਆ।
ਹਾਂ।
ਮੈਂ ਕਿਹਾ ਭੈਣੇ ਵਧੀਆ ਗੱਲ ਆ, ਮੈਂ ਕਿਸੇ ਦੀ ਇੱਜ਼ਤ ਕਰਦਾ, ਮੇਰੀ ਉਹ ਇੱਜ਼ਤ ਕਰਦੀ, ਬਸ ਠੀਕ।
ਹੂੰ। ਜੈਸਮੀਨ ਨੂੰ ਭੈਣੇ ਕਿਉਂ ਕਹਿ ਤਾ ਸੀ ਤੁਸੀਂ?
ਉਹ ਨਹੀਂ, ਉਹਦਾ ਉਹੀ ਫਲੋ 'ਚ ਕਿਹਾ ਗਿਆ ਭੈਣੇ। ਹੁਣ ਤੁਹਾਨੂੰ ਮੈਂ ਭੈਣ ਕਹੀ ਜਾਂਦਾ, ਕਈ ਵਾਰਾਂ ਜਿਵੇਂ ਕੋਈ ਕੁੜੀ ਵਧੀਆ ਲੱਗੇ ਉਹਨੂੰ ਵੀ ਕਿਹਾ ਜਾਂਦਾ ਹੁੰਦਾ ਭੈਣ। ਤੇ ਮੰਮੀ ਡੈਡੀ ਕਹਿੰਦੇ ਵੀ ਕਿੰਨੇ ਵਜੇ ਪਹੁੰਚਣਾ ਪੈਣਾ, ਤੇ ਅਸੀਂ ਕਿਹਾ ਵੀ ਤੁਸੀਂ ਆਓਗੇ? ਕਹਿੰਦੇ ਹਾਂ। ਕਹਿੰਦੇ ਕਿੰਨੇ ਵਜੇ? ਆਈ ਕਿਹਾ ਵੀ 9 ਕੁ ਵਜੇ ਕਹਿੰਦੇ ਆ, ਤੇ ਕਹਿੰਦੇ ਫਿਰ ਤਾਂ 5 ਕੁ ਵਜੇ ਤੁਰਨਾ ਪੈਣਾ ਘਰੋਂ, ਤੇ 5:30 ਵਜੇ ਤੁਰੇ ਭੈਣੇ ਉਹ। ਵੀ ਛੇਤੀ ਛੇਤੀ ਲੋਕਾਂ ਨੂੰ ਮੈਂ ਦੇਖ ਲਾਂ ਵੀ ਮੈਂ ਕਹੇ ਜਿਹਾ ਕੀਤਾ ਯਾਰ, ਕਹੇ ਜਿਹਾ ਲੱਗਿਆ ਮੈਂ। ਕੋਈ ਪੈਸਾ ਨਹੀਂ ਲੈਤਾ ਪ੍ਰੋਡਿਊਸਰਾਂ ਤੋਂ, ਪ੍ਰੋਡਿਊਸਰ ਆਪਣੇ ਘਰ ਦੇ ਆ, ਆਪਾਂ ਕੋਈ ਪੈਸਾ ਨਹੀਂ ਲੈਤਾ। ਮੈਂ ਕਿਹਾ ਕੋਈ ਚੱਕਰ ਨਹੀਂ, ਹਾਂ ਆਪਣੀ ਗੱਡੀ ਵੇਚਤੀ, ਪਰ ਆਪਣੀ ਗੱਡੀ ਵਾਲੇ ਤਾਂ ਨਹੀਂ ਲੈਤੇ ਉਹਨਾਂ ਨੇ ਪੈਸੇ, ਐਵੇਂ ਝੂਠ ਮਾਰਾਂ।
ਆਪਣੀ ਡਿਫੈਂਡਰ ਵੇਚਤੀ ਹੈ। ਹਾਂ।
ਗੱਡੀ ਤਾਂ ਮੈਂ ਬਦਲ ਕੇ ਹੋਰ ਲਿਆਇਆ ਆਪਦੀ, ਤੇ ਪਰ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ। ਰੋਮਾਂਟਿਕ ਨਹੀਂ ਹੋਣਾ ਭੈਣੇ, ਮੰਮੀ ਡੈਡੀ ਮੂਹਰੇ ਨਹੀਂ ਹੁੰਦਾ ਭੈਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ Rozana Spokesman ਤੇ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜਲੰਧਰ ਦੇ ਵਿੱਚ, ਜਿੱਥੇ ਸ਼ੂਟ ਹੋ ਰਿਹਾ ਮੂਵੀ ਦਾ ਜੁਦਾ ਮੂਵੀ, ਜਿਹਦੇ ਵਿੱਚ ਜੈਸਮੀਨ ਐਂਡ ਗੁਲਾਬ ਵੀਰਾ ਹੁਣੀ ਨੇ। ਸੋ ਗੁਲਾਬ ਵੀਰਾ ਇਸ ਮੂਵੀ ਦੇ ਰਾਹੀਂ ਆਪਣਾ ਡੈਬਿਊ ਕਰਦਾ ਪਿਆ ਆ। ਸੋ ਗਾਣੇ ਸਾਰਿਆਂ ਨੂੰ ਉਹਨਾਂ ਦੇ ਪਸੰਦ ਆਉਂਦੇ ਆ। ਸੋ ਫਾਈਨਲੀ ਮੂਵੀਜ਼ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਫੈਨਸ ਦੀ ਸ਼ਾਇਦ ਦੁਆ ਪਰਮਾਤਮਾ ਨੂੰ ਕਬੂਲ ਹੋ ਗਈ ਆ, ਹੈ ਨਾ ਜੀ? ਸਤਿ ਸ਼੍ਰੀ ਅਕਾਲ ਵੀਰੇ।
ਜੀ ਭੈਣੇ, ਸਤਿ ਸ਼੍ਰੀ ਅਕਾਲ ਮੇਰੀ ਭੈਣ, ਬਹੁਤ thank you ਭੈਣੇ, ਬਹੁਤ thank you ਤੁਸੀਂ ਆਏ। Rozana Spokesman ਦੀ ਸਾਰੀ ਟੀਮ ਦਾ ਬਹੁਤ thank you, ਤੁਸੀਂ ਆਪਣੇ ਕੀਮਤੀ ਸਮੇਂ 'ਚ ਸਮਾਂ ਕੱਢਿਆ ਸਾਡੇ ਲਈ, ਬਹੁਤ thank you ਭੈਣੇ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ, ਹੈ ਨਾ ਜੀ?
ਨਹੀਂ ਨਹੀਂ ਭੈਣੇ, ਨਹੀਂ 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 ਨਹੀਂ, ਓਕੇ ਭੈਣੇ।
ਅੱਛਾ ਵੀਰੇ, ਜਦੋਂ ਗਾਣਾ ਸ਼ੂਟ ਕਰਨਾ ਹੁੰਦਾ ਨਾ, ਜਿਵੇਂ ਤੁਸੀਂ ਪਹਿਲਾਂ ਵੀ ਕਹਿੰਦੇ ਸੀ, ਉਹ 2-3 ਮਿੰਟ ਦਾ ਗਾਣਾ ਹੁੰਦਾ ਆ, ਬਟ ਉਹਦੇ ਲਈ ਚਲੋ ਇੱਕ ਦਿਨ ਸ਼ੂਟ ਕਰਨਾ ਜਾਂ ਵੱਧ ਤੋਂ ਵੱਧ 2 ਦਿਨ ਸ਼ੂਟ ਕਰਨਾ ਹੈ ਨਾ ਲੋਕੇਸ਼ਨ 'ਤੇ ਜਾ ਕੇ, ਬਟ ਇੱਕ ਮੂਵੀ ਨੂੰ ਤੁਸੀਂ ਸਾਈਨ ਕਰ ਦਿੱਤਾ, ਉਹਨੂੰ ਸ਼ੂਟ ਕਰਨਾ ਮਤਲਬ ਕਿ ਇਹ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ, ਹੈ ਨਾ, ਆਪਣੇ ਆਪ ਦੇ ਵਿੱਚ ਹੀ ਵੱਡੀ।
ਜੀ ਭੈਣੇ, ਜੀ ਭੈਣੇ, ਜੀ ਭੈਣੇ।
ਸੋ ਅੱਜ ਕੀ ਫੀਲ ਹੋ ਰਿਹਾ ਤੁਹਾਨੂੰ, ਕਿਵੇਂ ਦਾ ਲੱਗ ਰਿਹਾ?
ਬਹੁਤ ਭੈਣੇ ਸਹੀ, ਤੁਹਾਡੀ ਰਿਸਪੌਂਸੀਬਿਲਟੀ ਵਾਲੀ ਗੱਲ ਸਹੀ ਆ। 2.5 ਘੰਟੇ ਤੁਸੀਂ 2 ਮਿੰਟ ਦਾ ਗਾਣਾ ਲੋਕਾਂ ਨੂੰ, ਕੋਈ ਬੰਦਾ ਕਹਿੰਦਾ ਵੀ ਹਾਂ ਠੀਕ ਠੀਕ ਹੈ ਜਾਂ ਬਹੁਤ ਵਧੀਆ, ਪਰ 2.5 ਘੰਟੇ ਕਿਸੇ ਨੂੰ ਜੋੜ ਕੇ ਰੱਖਣਾ ਆਪਦੇ ਆਪ ਨਾਲ ਬਹੁਤ ਵੱਡੀ ਮਤਲਬ ਜ਼ਿੰਮੇਵਾਰੀ ਬਣ ਜਾਂਦੀ ਹੈ ਬੰਦੇ ਦੀ। ਅਤੇ ਅਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਬਾਈ, ਅਤੇ ਹੋਰ ਵੀ ਕਰ ਰਹੇ ਹਾਂ ਵੀ ਹਰ ਇੱਕ ਪੱਖ ਤੋਂ, ਹਰ ਇੱਕ ਚੀਜ਼ ਤੋਂ, ਛੋਟੀ ਛੋਟੀ ਚੀਜ਼ ਸਾਰਿਆਂ ਨੂੰ ਵਧੀਆ ਲੱਗੇ, ਪਸੰਦ ਆਵੇ ਮੂਵੀ। ਜਿੰਨੀ ਮਿਹਨਤ ਕੀਤੀ ਆ, ਬਸ ਬਾਬਾ ਸੁੱਖ ਰੱਖੇ ਹੁਣ ਤਾਂ, ਵਾਹਿਗੁਰੂ ਕਿਰਪਾ ਕਰੇ।
ਪੇਰੈਂਟਸ ਨਾਲ ਆਏ ਹੈ ਨਾ ਅੱਜ ਪਹਿਲੇ ਦਿਨ ਹੈ ਨਾ, ਉਹ ਇੱਕ ਅਲੱਗ ਹੀ ਜਿਹੜਾ ਕੌਨਫੀਡੈਂਸ ਆ ਵੱਧ ਜਾਂਦਾ ਆ।
ਹਾਂਜੀ ਹਾਂਜੀ ਜੀ ਭੈਣੇ, ਜੀ ਭੈਣੇ।
ਤੁਸੀਂ ਉਹਨਾਂ ਨੂੰ ਆਪ ਕਿਹਾ ਸੀ ਮੇਰੇ ਨਾਲ ਚਲੋ, ਜਾਂ ਉਹ ਕਹਿੰਦੇ ਸੀ ਨਹੀਂ ਸਾਡੇ ਮੁੰਡੇ ਨੇ ਪਹਿਲੀ, ਮਤਲਬ ਕਿ ਪਹਿਲੀ ਮੂਵੀ ਅਸੀਂ ਨਾਲ ਜਾਣਾ ਆ?
ਉਹ ਭੈਣੇ ਉਹਨਾਂ ਨੂੰ ਵੱਖਰਾ ਹੀ ਚਾਅ ਚੜ੍ਹਿਆ ਹੋਇਆ ਸੀ, ਅਤੇ ਅਸੀਂ ਕੱਲ੍ਹ ਸਾਡੀ ਇੱਦਾਂ ਗੱਲ ਹੋਈ, ਕਹਿੰਦੇ ਵੀ ਇੰਨੇ ਵਜੇ ਆਪਾਂ ਮਹੂਰਤ ਕਰਨਾ ਮੂਵੀ ਦਾ, ਅਤੇ ਮੰਮੀ ਡੈਡੀ ਕਹਿੰਦੇ ਵੀ ਕਿੰਨੇ ਵਜੇ ਪਹੁੰਚਣਾ ਪੈਣਾ, ਅਤੇ ਅਸੀਂ ਕਿਹਾ ਵੀ ਤੁਸੀਂ ਆਓਗੇ? ਕਹਿੰਦੇ ਹਾਂ। ਕਹਿੰਦੇ ਕਿੰਨੇ ਵਜੇ? ਆਈ ਕਿਹਾ ਵੀ 9 ਕੁ ਵਜੇ ਕਹਿੰਦੇ ਆ, ਅਤੇ ਕਹਿੰਦੇ ਫਿਰ ਤਾਂ 5 ਕੁ ਵਜੇ ਤੁਰਨਾ ਪੈਣਾ ਘਰੋਂ, ਅਤੇ 5:30 ਵਜੇ ਤੁਰੇ ਭੈਣੇ ਉਹ, 5:30 ਵਜੇ।
ਚਾਅ।
ਹਾਂ, ਚਾਅ ਉਹਨਾਂ ਨੂੰ ਇੰਨਾ ਜ਼ਿਆਦਾ ਵੀ ਹਾਂ ਸਾਡੇ ਮੁੰਡੇ ਦੀ ਮੂਵੀ ਆ ਰਹੀ ਹੈ, ਬਹੁਤ ਜ਼ਿਆਦਾ ਚਾਅ ਭੈਣੇ ਉਹਨਾਂ ਨੂੰ।
ਚਾਹ
ਬਸ ਬਾਬਾ ਸੁੱਖ ਰੱਖੇ ਭੈਣੇ। ਹੁਣ ਤਾਂ ਮੈਨੂੰ ਐਂ ਜੇ ਹੋਇਆ ਪਿਆ ਵੀ ਕਦੋਂ ਕਦੋਂ ਐਂ ਹੋ ਜੇ ਵੀ ਅੱਜ ਫਿਲਮ ਲੱਗਣੀ ਆ।
ਹਾਂ, ਹਨਾ, ਇੱਕ ਕਾਲਜੀ ਨਹੀਂ ਮੱਚਦੀ ਹੁੰਦੀ।
ਹਾਂ ਹਾਂ
ਸਾਡੇ ਪੰਜਾਬੀਆਂ ਦੇ ਵਿੱਚ ਹੁੰਦਾ ਜਦੋਂ ਅਸੀਂ ਕੰਮ ਸ਼ੁਰੂ ਕਰਦੇ ਹਾਂ ਨਾ, ਕਰਦੇ ਅਸੀਂ ਸਹਿਜੇ ਸਹਿਜੇ ਹੀ ਆ, ਮਨ ਲਗਾ ਕੇ ਕਰਦੇ ਹਾਂ, ਬਟ ਹੁੰਦਾ ਫਟਾਫਟ ਕੰਮ ਆ ਜਾਵੇ ਤੇ ਸਾਰਿਆਂ ਨੂੰ ਦਿਖ ਜਾਵੇ, ਹੈ ਨਾ?
ਹਾਂ ਹਾਂ ਵੀ ਬਸ ਆ ਜੇ, ਹਾਂ ਹਾਂ, ਵੀ ਛੇਤੀ ਛੇਤੀ ਲੋਕਾਂ ਨੂੰ ਬਸ ਮੈਂ ਦੇਖ ਲਾਂ ਵੀ ਮੈਂ ਕਹੇ ਜਿਹਾ ਕੀਤਾ ਯਾਰ, ਕਹੇ ਜਿਹਾ ਲੱਗਿਆ ਮੈਂ।
ਅੱਛਾ, ਜੈਸਮੀਨ ਨੂੰ ਭੈਣੇ ਕਿਉਂ ਕਹਿਤਾ ਸੀ ਤੁਸੀਂ?
ਉਹ ਨਹੀਂ, ਉਹਦਾ ਊਈਂ ਫਲੋ ਫਲੋ ਚ ਕਿਹਾ ਗਿਆ ਭੈਣੇ। ਹੁਣ ਤੁਹਾਨੂੰ ਮੈਂ ਭੈਣ ਕਹੀ ਜਾਂਦਾ, ਕਈ ਵਾਰਾਂ ਜਿਵੇਂ ਕੋਈ ਕੁੜੀ ਵਧੀਆ ਲੱਗੇ ਉਹਨੂੰ ਵੀ ਕਿਹਾ ਜਾਂਦਾ ਹੁੰਦਾ ਭੈਣ, ਫਿਰ ਉਹ ਫਲੋ ਫਲੋ ਚ ਕਿਹਾ ਗਿਆ ਭੈਣੇ।
ਆਪਣੇ ਆਪ ਨੂੰ ਫੀਲ ਹੁੰਦਾ ਨਹੀਂ, ਇਦਾਂ ਨਹੀਂ ਕਹਿਣਾ ਚਾਹੀਦਾ ਸੀ, ਹੈ ਨਾ?
ਨਹੀਂ ਭੈਣੇ, ਮੈਨੂੰ ਤਾਂ ਨਾ ਕਮੈਂਟ ਵੀ ਇਹੋ ਜਿਹੇ ਆਉਣ ਲੱਗ ਗਏ। ਮੈਨੂੰ ਇੱਕ ਕੁੜੀ ਨੇ ਕਮੈਂਟ ਕੀਤਾ, ਕਹਿੰਦੀ ਵੀਰੇ ਤੁਸੀਂ ਇੰਡਸਟਰੀ 'ਚ ਇਕੱਲੇ ਬੰਦੇ ਜਿਹੜੇ ਜਗਤ ਵੀਰਾ ਹੋ, ਕਹਿੰਦੇ ਹਰੇਕ ਕੁੜੀ, ਮਤਲਬ ਹਰੇਕ ਕੁੜੀ ਤੁਹਾਨੂੰ ਵੀਰਾ ਕਹਿੰਦੀ ਆ।
ਹਾਂ।
ਮੈਂ ਕਿਹਾ ਭੈਣੇ ਵਧੀਆ ਗੱਲ ਆ, ਮੈਂ ਕਿਸੇ ਦੀ ਇੱਜ਼ਤ ਕਰਦਾ, ਮੇਰੀ ਉਹ ਇੱਜ਼ਤ ਕਰਦੀ, ਬਸ ਠੀਕ।
ਐਕਚੁਅਲ ਦੇ ਵਿੱਚ। ਅੱਛਾ, ਤੁਸੀਂ ਮੂਵੀ ਦੀ ਗੱਲ ਵੀ ਦੱਸ ਰਹੇ ਸੀ ਨਾ, ਗਿਲਵੰਤਾ ਵੀਰੇ ਨੂੰ ਕਹਿ ਰਹੇ ਸੀ ਤੁਸੀਂ ਵੀ ਜੇਕਰ ਮੂਵੀ ਕਰਾਂਗਾ ਤਾਂ ਮੈਂ ਹੀ ਕਰਾਂਗਾ, ਹੈ ਨਾ?
ਜੀ ਜੀ।
ਤੁਹਾਨੂੰ ਟਾਈਟਲ ਚੰਗਾ ਲੱਗਾ ਸੀਗਾ ਇਹਦਾ ਜਦੋਂ ਸਕ੍ਰਿਪਟ ਸੁਣੀ ਉਸ ਤੋਂ ਬਾਅਦ?
ਇਹਦਾ ਟਾਈਟਲ ਹੋਰ ਸੀਗਾ ਭੈਣੇ ਪਹਿਲਾਂ, ਪਰ ਜਦੋਂ ਅਸੀਂ ਸਟੋਰੀ ਸੁਣੀ, ਮੈਂ ਸਟੋਰੀ ਸੁਣ ਕੇ ਮੈਂ ਕਿਹਾ ਯਾਰ ਗਿੱਲ ਬਾਈ ਮੂਵੀ ਤਾਂ ਮੈਂ ਕਰੂੰਗਾ।
ਹੂੰ
ਮੈਂ ਕਿਹਾ ਯਾਰ ਚਾਹੇ ਜੋ ਮਰਜ਼ੀ ਹੋ ਜੇ।
ਹੂੰ ਹੂੰ
ਉਹ ਬਸ ਫਿਰ ਗਿੱਲ ਬਾਈ ਨੇ ਵੀ ਜਿਵੇਂ ਦੱਸੇ, ਗਿੱਲ ਬਾਈ ਕਹਿੰਦਾ ਕਰੇਗਾ ਵੀ ਤੂੰ ਹੀ, ਜੇ ਤੂੰ ਨਾ ਕੀਤੀ ਕਹਿੰਦਾ ਤੇ ਇੱਥੋਂ ਬਿਨਾਂ ਚਾਹੇ ਸਾਰੀ ਜ਼ਿੰਦਗੀ ਐਂ ਪਈ ਰਵੇ, ਕਰਦਾ ਮੈਂ ਵੀ ਨਹੀਂ।
ਹੂੰ
ਬਸ ਇੱਦਾਂ ਹੀ, ਹਾਂ ਇੱਦਾਂ ਹੀ ਸਬੱਬ ਬਣ ਗਿਆ ਭੈਣੇ।
3-4 ਸਾਲ ਉਹਨਾਂ ਦੀ ਮਿਹਨਤ ਹੈ ਨਾ।
ਬਾਕੀ ਵਾਹਿਗੁਰੂ ਕਰੇ ਕਿਰਪਾ ਮੇਰੀ ਭੈਣ।
ਅੱਛਾ, last question but not the least, ਕਿਉਂਕਿ ਇਹਨਾਂ ਨੇ ਜਾਣਾ, ਭੁੱਖ ਲੱਗੀ ਹੋਈ ਆ।
ਜੀ ਜੀ ਜੀ
ਮੂਵੀ ਤੁਸੀਂ ਸਾਈਨ ਕਰਤੀ, ਆਬਵੀਅਸਲੀ ਅਮਾਉਂਟ ਮਿਲ ਜਾਂਦੀ ਹੈ ਇੱਕ, ਰਾਈਟ?
ਜੀ ਜੀ ਭੈਣ ਜੀ ਜੀ ਭੈਣੇ।
ਵੀ ਇੰਨੇ ਪੈਸੇ ਜਾਂ ਜਿੱਦਾਂ ਵੀ ਹੈ, ਹੈ ਨਾ? ਪਰ ਡਿਫੈਂਡਰ ਸੱਚੀ ਵੇਚੀ ਹੈ ਤੁਸੀਂ?
ਸੱਚੀ ਵਿੱਚ ਹੀ ਭੈਣੇ, ਕੋਈ ਪੈਸਾ ਨਹੀਂ ਲੈਤਾ ਪ੍ਰੋਡਿਊਸਰਾਂ ਤੋਂ, ਪ੍ਰੋਡਿਊਸਰ ਆਪਣੇ ਘਰ ਦੇ ਆ, ਆਪਾਂ ਕੋਈ ਪੈਸਾ ਨਹੀਂ ਲੈਤਾ। ਮੈਂ ਕਿਹਾ ਕੋਈ ਚੱਕਰ ਨਹੀਂ।
ਆਪਣੀ ਡਿਫੈਂਡਰ ਵੇਚਤੀ ਹੈ?
ਹਾਂ, ਆਪਣੀ ਗੱਡੀ ਵੇਚਤੀ, ਪਰ ਆਪਣੀ ਗੱਡੀ ਵਾਲੇ ਤਾਂ ਨਹੀਂ ਲੈਤੇ ਉਹਨਾਂ ਨੇ ਪੈਸੇ, ਐਵੇਂ ਝੂਠ ਮਾਰਾਂ।
ਹਾਂ
ਗੱਡੀ ਤਾਂ ਮੈਂ ਬਦਲ ਕੇ ਹੋਰ ਲਿਆਇਆ ਆਪਦੀ, ਤੇ ਪਰ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਵੀ ਮਤਲਬ ਭੈਣੇ ਇਹ ਨਾ ਸਾਡੀ ਸਾਰਿਆਂ ਦੀ ਸਾਂਝੀ ਜੀ ਚੀਜ਼ ਆ।
ਹਾਂ।
ਸਾਨੂੰ ਐਂ ਆ ਵੀ ਗਿੱਲ ਬਾਈ ਦੀ ਵੀ ਮੂਵੀ ਆ ਹੁਣ, ਵੀ ਸਾਨੂੰ ਇਹ ਆ ਵੀ ਯਾਰ ਸਾਡਾ ਪ੍ਰੋਡਕਟ ਵਧੀਆ ਹੋਵੇ ਬਸ, ਪੈਸੇ ਪੂਸੇ ਬਾਅਦ ਚੋਂ ਦੇਖਾਂਗੇ। ਹਾਂ
ਬਾਅਦ ਚ ਦੇਖਾਂਗੇ। ਐਕਚੁਅਲ ਵਿੱਚ ਇੱਕ ਟਾਈਮ ਤੇ ਆ ਕੇ ਨਾ ਪੈਸੇ ਦੀ ਜਿਹੜੀ ਰੀਝ ਆ ਉਹ ਇੰਨੀ ਰਹਿੰਦੀ ਨਹੀਂ ਹੈਗੀ, ਹੈ ਨਾ?
ਹਾਂ ਹਾਂ ਜੀ, ਸਹੀ।
ਜਿੱਥੇ ਪੇਰੈਂਟਸ ਨਾਲ ਨੇ, ਜਿੱਥੇ ਆਪਣੇ ਨਾਲ ਨੇ, ਉੱਥੇ ਕਈ ਲੋਕਾਂ ਨੂੰ ਅਸੀਂ ਮਿਸ ਵੀ ਕਰਦੇ ਹਾਂ ਹਮੇਸ਼ਾ।
ਹੁਣ ਭੈਣੇ ਇਹੀ ਗੱਲ ਆ, ਪੈਸੇ ਲੈਤੇ ਹੁੰਦੇ ਆ ਨਾ, ਮੰਨ ਲਓ ਮੈਂ ਫਿਲਮ ਦੇ ਪੈਸੇ ਲੈਤੇ ਹੁੰਦੇ, ਮੈਂ ਫੈਮਿਲੀ ਸੱਦਣੀ ਨਹੀਂ ਸੀ ਭੈਣੇ, ਇੱਥੇ ਆਉਂਦਾ ਸੈੱਟ ਤੇ ਮੂਵੀ ਮਾਵੀ ਕਰਦਾ ਠੀਕ ਹਾਂ ਉਹ।
ਹੂੰ ਹੂੰ ਕੰਮ ਕਰਕੇ ਆਪਣਾ, that's all.
ਪਰ ਜਿਹੜੀ ਚੀਜ਼ ਭੈਣੇ ਹੁਣ ਦਿਲ ਤੋਂ ਕਰ ਰਹੇ ਆ ਨਾ ਮਿਹਨਤ, ਵੀ ਨਹੀਂ ਯਾਰ ਨਹੀਂ ਇਹ ਵਧੀਆ ਹੋਵੇ, ਹਾਂ ਉਹ ਅੰਦਰੋਂ ਫਿਰ ਉਹ ਹੁਣ ਐਂ ਵੀ ਸਾਰੀ ਫੈਮਿਲੀ ਆਵੇ ਯਾਰ, ਨਹੀਂ ਐ ਚਾਅ ਜਾ ਭੈਣੇ।
ਉਹ ਅੰਦਰੋਂ ਆਉਂਦੀ ਨਹੀਂ ਨਾ ਗੱਲ। ਹੂੰ। ਅੱਛਾ, ਜਦੋਂ ਫੈਮਿਲੀ ਨਾਲ ਖੜੀ ਸੀ, ਹਨਾ, ਮਹੂਰਤ ਸ਼ੂਟ ਜਿਹੜਾ ਹੋ ਰਿਹਾ ਸੀਗਾ, ਲਾਈਕ ਉਦੋਂ ਦਿਲ ਧੱਕ ਧੱਕ ਕਰ ਰਿਹਾ ਸੀ ਵੀਰੇ?
ਜੀ ਜੀ ਭੈਣੇ। ਹਾਂ ਭੈਣੇ ਪੂਰਾ, ਮੈਨੂੰ ਤਾਂ ਮੈਂ ਤਾਂ ਮੰਮੀ ਕੰਨੀ ਦੇਖੀ ਗਿਆ, ਮੇਰੀ ਕੰਨੀ, ਮੈਂ ਕਿਹਾ ਐ ਨਹੀਂ ਪਤਾ ਮੰਮੀ ਗਾਲਾਂ ਹੀ ਕੱਢ ਦੇ ਇੱਥੇ ਮੈਨੂੰ ਵੀ ਤੈਨੂੰ ਖੜਨਾ ਨਹੀਂ ਆਉਂਦਾ ਐ।
ਅੱਛਾ, ਜੇ ਕੱਲ੍ਹ ਨੂੰ ਰੋਮਾਂਟਿਕ ਸੀਨ ਹੋਵੇ ਤੇ ਮੰਮੀ ਪਾਪਾ ਹੁਣੀ ਸਾਹਮਣੇ ਖੜੇ ਹੋਣ?
ਜੀ ਕਿੱਥੇ ਭੈਣੇ, ਨਹੀਂ ਹੋਣਾ ਰੋਮਾਂਟਿਕ ਰੋਮੂੰਟਿਕ ਨਹੀਂ ਹੋਣਾ ਭੈਣੇ, ਮੰਮੀ ਡੈਡੀ ਮੂਹਰੇ ਨਹੀਂ ਹੁੰਦਾ ਭੈਣੇ ਰੋਮਾਂਟਿਕ।
ਠੀਕ ਹੈ ਜੀ, ਠੀਕ ਹੈ ਵੀਰੇ, thank you so much, thank you so much, thank you, thank you.
Thank you ਮੇਰੀ ਭੈਣ, thank you ਭੈਣੇ, ਜਿਉਂਦੇ ਰਹੋ।